ਅੱਜ ਦਾ ਮਹੀਨਾ ਜਿਹੜਾ ਉਹ ਪੋਹ ਦਾ ਆਰੰਭ ਹੋਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹੂ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕਿ ਪੋਹ ਦੇ ਮਹੀਨੇ ਦੇ ਅੰਦਰ ਜਿਸ ਤਰ੍ਹਾਂ ਪਿਛਲੇ ਮਹੀਨਿਆਂ ਦੇ ਵਿੱਚ ਗਰਮੀ ਦੀ ਰੁੱਤ ਰਹੀ ਹੈ, ਬਹੁਤੀ ਗਰਮੀ ਦੇ ਵਿੱਚ ਵੀ ਇਹ ਮਨੁੱਖ ਜਿਹੜਾ ਉਹ ਦੁੱਖ ਮਨਾਉਂਦਾ ਹੈ ਕਿ ਗਰਮੀ ਦੇ ਕਾਰਨ ਇਹ ਕਈ ਕੰਮਕਾਰ ਜਿਹੜੇ ਨਹੀਂ ਕਰ ਸਕਦਾ, ਆਪਣੇ ਸਰੀਰ ਨੂੰ ਇਹ ਤੰਗ ਜਾਣਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਇਹ ਪੋਹ ਦੇ ਮਹੀਨੇ ਦੇ ਅੰਦਰ ਪੋਖ, ਸਤਿਗੁਰਾਂ ਨੇ ਆਪਾਂ ਪੋਹ ਕਹਿੰਦੇ, ਖੱਖੇ ਦੇ ਨਾਲ ਇਹ ਮਹੀਨੇ ਨੂੰ ਦਰਜ ਕੀਤਾ ਕਿ ਪੋਖ, ਤੁਖਾਰ ਦਾ ਅਰਥ ਹੈ ਕਿ ਠੰਡ, ਪਾਲਾ, ਕੱਕਰ ਨਾ ਵਿਆਪਈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇਹ ਪੋਹ ਦੇ ਮਹੀਨੇ ਦੇ ਵਿੱਚ ਬੜੀ ਜ਼ਿਆਦੀ ਠੰਡ ਪੈਂਦੀ ਹੈ, ਕੋਰਾ ਕੱਕਰ ਵੀ ਪੈਂਦਾ ਹੈ। ਤੇ ਉਹ ਠੰਡ ਦੇ ਕਾਰਨ ਕੁਝ ਜਿਹੜੇ ਜੀਵ ਹਨ ਉਹ ਆਲਸੀ ਹੋ ਜਾਂਦੇ ਹਨ ਕਿ ਆਪਣੇ ਕੰਮਾਂ ਵਿੱਚ ਆਲਸ ਲਿਆਉਂਦੇ ਹਨ। ਠੰਡ ਦੇ ਕਾਰਨ ਉਹ ਕੰਮਕਾਰ ਤੇ ਨਹੀਂ ਜਾਂਦੇ ਜਾਂ ਨਹੀਂ ਕਰ ਸਕਦੇ, ਜਾਂ ਉਹਨਾਂ ਨੂੰ ਪਰਮਾਤਮਾ ਦੀ ਭਗਤੀ ਕਰਨ ਵਿੱਚ ਜਿਹੜੀ ਮੁਸ਼ਕਲ ਆਉਂਦੀ ਹੈ। ਸਤਿਗੁਰੂ ਜੀ ਕਹਿੰਦੇ ਪਰ ਜਿਹੜੇ ਅਸਲੀ ਪਰਮਾਤਮਾ ਦੇ ਨਾਮ ਜਪਣ ਵਾਲੀਆਂ ਰੂਹਾਂ, ਇਹ ਜੀਵ ਇਸਤਰੀ, ਜਿਨ੍ਹਾਂ ਨੂੰ ਉਸ ਪਰਮਾਤਮਾ ਨੇ ਆਪਣੇ ਕੰਠ ਨਾਲ, ਗਲੇ ਨਾਲ ਲਾ ਲਿਆ ਜਾਂ ਆਪਣੇ ਜ਼ੁਬਾਨ ਦੇ ਨਾਲ ਪਰਮਾਤਮਾ ਦਾ ਨਾਮ ਜਪਦੇ ਆ, ਕੰਠ ਵਿੱਚ ਉਸ ਪਰਮਾਤਮਾ ਦਾ ਨਾਮ ਵਸਾ ਲਿਆ ਹੈ। ਜਿਹੜੀਆਂ ਜੀਵ ਇਸਤਰੀਆਂ, ਇਹ ਮਨੁੱਖ ਉਸ ਪਰਮਾਤਮਾ ਦੇ ਨਾਲ ਗਲੇ ਦੇ ਨਾਲ ਲੱਗ ਗਈਆਂ ਨੇ, ਸਤਿਗੁਰੂ ਜੀ ਕਹਿੰਦੇ ਪੋਖ ਤੁਖਾਰ ਨਾ ਵਿਆਪਈ। ਉਹਨਾਂ ਜੀਵ ਇਸਤਰੀਆਂ ਨੂੰ, ਉਹਨਾਂ ਮਨੁੱਖਾਂ ਨੂੰ ਇਹ ਠੰਡ ਦੇ ਮਹੀਨੇ ਵਿੱਚ ਫਿਰ ਜਿਹੜੀ ਠੰਡ ਆ, ਕੱਕਰ ਆ, ਬਰਫ਼ ਕਈਆਂ ਥਾਵਾਂ ਤੇ ਪੈਂਦੀ, ਉਹ ਕਦੇ ਵਿਆਪਦੀ ਨਹੀਂ ਆ। ਜਿਨ੍ਹਾਂ ਨੂੰ ਉਸ ਪਰਮਾਤਮਾ ਪਤੀ ਨੇ ਆਪਣੇ ਗਲ ਦੇ ਨਾਲ ਲਾ ਲਿਆ ਹੈ, ਉਹ ਕਦੇ ਠੰਡ ਦੀ ਪਰਵਾਹ ਨਹੀਂ ਕਰਦੇ, ਉਹ ਸਦਾ ਪਰਮਾਤਮਾ ਦੇ ਨਾਲ ਜੁੜੇ ਰਹਿੰਦੇ ਹਨ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲੱਗੜਾ ਸਾਹੂ।
ਉਹਨਾਂ ਜੀਵ ਇਸਤਰੀਆਂ ਨੂੰ, ਉਹਨਾਂ ਮਨੁੱਖਾਂ ਨੂੰ ਹਮੇਸ਼ਾ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਲੱਗੀ ਰਹਿੰਦੀ ਕਿ ਅਸੀਂ ਪਰਮਾਤਮਾ ਦੇ ਦਰਸ਼ਨ ਕਰੀਏ। ਪਰਮਾਤਮਾ ਸ਼ਾਹੋ ਦੇ, ਜਿਹੜਾ ਸ਼ਾਹਾਂ ਦਾ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਆ, ਉਹਨਾਂ ਦੇ ਉਸ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਲੱਗੀ ਰਹਿੰਦੀ। ਅੰਦਰ ਜਿਹੜਾ ਹਿਰਦਾ ਉਹ ਜੁੜਿਆ ਰਹਿੰਦਾ ਹੈ, ਮਨ ਜਿਹੜਾ ਉਹ ਬੇਧਿਆ ਜਾਂਦਾ, ਵਿੰਨ੍ਹਿਆ ਜਾਂਦਾ ਹੈ ਪਰਮਾਤਮਾ ਦੇ ਚਰਨਾਂ ਦੇ ਨਾਲ। ਪਰਮਾਤਮਾ ਨੂੰ ਉਹ ਮਨੁੱਖ ਸਦਾ ਹੀ ਦਰਸ਼ਨਾਂ ਵਾਸਤੇ ਤਾਂਘ ਕਰਦੇ ਰਹਿੰਦੇ ਹਨ ਤੇ ਸਦਾ ਹੀ ਉਹਨਾਂ ਜੀਵ ਇਸਤਰੀਆਂ ਦੇ ਅੰਦਰ ਇਸ ਪੋਹ ਦੇ ਮਹੀਨੇ ਦੇ ਵਿੱਚ ਪਰਮਾਤਮਾ ਦੇ ਚਰਨਾਂ ਵਿੱਚ ਉਹਨਾਂ ਦਾ ਮਨ ਜਿਹੜਾ ਉਹ ਜੁੜਿਆ ਰਹਿੰਦਾ ਹੈ, ਵਿੱਝਾ ਰਹਿੰਦਾ ਹੈ। ਪਰਮਾਤਮਾ ਦੇ ਦਰਸ਼ਨਾਂ ਦੀ ਪ੍ਰੀਤ ਉਹਨਾਂ ਮਨੁੱਖਾਂ ਨੂੰ ਲੱਗੀ ਰਹਿੰਦੀ ਹੈ। ਓਟ ਗੋਵਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਉਸ ਪਰਮਾਤਮਾ ਦੀ ਓਟ ਆਸਰਾ, ਗੋਵਿੰਦ ਦਾ ਅਰਥ ਹੈ ਧਰਤੀ ਦੀ ਪਾਲਣਾ ਕਰਨ ਵਾਲਾ, ਗੋਪਾਲ ਉਹ ਪਰਮਾਤਮਾ ਜਿਹੜਾ ਸਾਰਿਆਂ ਨੂੰ ਪਾਲ ਰਿਹਾ ਹੈ। ਉਸ ਪਰਮਾਤਮਾ ਜਿਹੜਾ ਸੁਆਮੀ ਆ, ਉਹਦੀ ਸੇਵਾ ਕਰਕੇ, ਆਸਰਾ ਲੈ ਕਰਕੇ ਉਹ ਮਨੁੱਖ ਸਦੀਵੀ ਤੌਰ ਤੇ ਜੀਂਦੇ ਹਨ। ਆਪਣੇ ਜੀਵਨ ਦੇ ਵਿੱਚ ਪਰਮਾਤਮਾ ਦਾ ਆਸਰਾ ਲੈ ਕਰਕੇ ਤੇ ਸੇਵਾ ਸੁਆਮੀ ਲਾਹੋ, ਪਰਮਾਤਮਾ ਦੀ ਸੇਵਾ ਦਾ ਲਾਭ ਉਹ ਮਨੁੱਖ ਖੱਟਦੇ ਹਨ। ਪਰਮਾਤਮਾ ਦੀ ਸੇਵਾ ਕਰਨ ਦੇ ਨਾਲ, ਗੁਰੂ ਦੀ ਸੇਵਾ ਕਰਨ ਦੇ ਨਾਲ ਮਨੁੱਖ ਜਿਹੜਾ ਉਹ ਮਨ ਚਿੰਦੇ ਫਲ ਉਹ ਪ੍ਰਾਪਤ ਕਰ ਲੈਂਦਾ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਸਤਿਗੁਰੂ ਜੀ ਕਹਿੰਦੇ ਉਸ ਪਰਮਾਤਮਾ ਦੀ ਸੇਵਾ ਕਰਨ ਦੇ ਨਾਲ ਇਹ ਮਨੁੱਖ ਮਨ ਚਿੰਦੇ ਜਿਹੜੇ ਇਹਦੇ ਮਨ ਦੇ ਅੰਦਰ ਇੱਛਾਵਾਂ ਹਨ, ਉਹ ਫਲ ਪ੍ਰਾਪਤ ਕਰ ਲੈਂਦਾ ਹੈ। ਜਿਨ੍ਹਾਂ ਨੇ ਉਸ ਗੋਪਾਲ ਪਰਮਾਤਮਾ ਦਾ ਆਸਰਾ ਤੱਕਿਆ ਹੈ, ਉਹ ਸਦਾ ਹੀ ਸੇਵਾ ਸੁਆਮੀ ਲਾਹੋ, ਉਹ ਪਰਮਾਤਮਾ ਦੀ ਸੇਵਾ ਦਾ ਲਾਭ ਮਨੁੱਖ ਖੱਟਦੇ ਹਨ। ਵਿਖਿਆ ਪੋਹਿ ਨ ਸਕਈ ਮਿਲ ਸਾਧੂ ਗੁਣ ਗਾਹੂ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਉਹ ਪਰਮਾਤਮਾ ਦਾ ਆਸਰਾ ਤੱਕਿਆ ਹੈ, ਓਟ ਤੱਕੀ ਆ, ਜਿਨ੍ਹਾਂ ਨੇ ਉਸ ਪਰਮਾਤਮਾ ਦਾ ਨਾਮ ਜਪਦੇ ਹਨ। ਵਿਖਿਆ ਦਾ ਅਰਥ ਹੈ ਮਾਇਆ ਰੂਪੀ ਪਦਾਰਥ ਜਿਹੜੇ ਹਨ, ਦੁਨੀਆ ਦੇ ਵਿੱਚ ਜਿਹੜੀ ਮਾਇਆ ਵਿਆਪਦੀ ਹੈ। ਮਾਇਆ ਬਾਰੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਹੈ ਕਿ ਮਾਇਆ ਕੀ ਹੈ।
ਸਤਿਗੁਰਾਂ ਨੇ ਪੈਸਿਆਂ ਨੂੰ ਕੱਲਾ ਮਾਇਆ ਨਹੀਂ ਆਖਿਆ, ਕਿਉਂਕਿ ਉਹ ਵਰਤਣ ਵਾਸਤੇ ਗੁਜਰਾਨ ਹੈ, ਸਾਡੇ ਵਾਸਤੇ ਪੈਸਿਆਂ ਦੀ ਲੋੜ ਹੈ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਇਹ ਮਾਇਆ ਹੈ, ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਮਾਇਆ ਉਹ ਚੀਜ਼ ਆ ਜਿਹੜੀ ਸਾਨੂੰ ਪਰਮਾਤਮਾ ਨਾਲੋਂ ਤੋੜਦੀ। ਮੋਹ ਉਪਜਦਾ ਹੈ, ਪਰਮਾਤਮਾ ਵਿਸਰਦਾ ਹੈ, ਉਹ ਹਰ ਚੀਜ਼ ਆ, ਭਾਵੇਂ ਦੁਨੀਆ ਦਾ ਕੋਈ ਪਦਾਰਥ ਹੋਵੇ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਸਾਨੂੰ ਇਸ ਮਹੀਨੇ ਦੇ ਰਾਹੀਂ ਸਮਝਾ ਰਹੇ ਹਨ ਕਿ ਵਿਖਿਆ ਪੋਹਿ ਨਾ ਸਕਈ ਮਿਲ ਸਾਧੂ ਗੁਣ ਗਾਹੂ। ਜਿਨ੍ਹਾਂ ਨੇ ਉਹ ਸਾਧੂ ਗੁਰੂ ਦੇ ਗੁਣਾਂ ਨੂੰ ਗਾਇਆ ਹੈ, ਪਰਮਾਤਮਾ ਦੀ ਸਿਫਤ ਸਲਾਹ ਕੀਤੀ ਹੈ, ਗੁਰੂ ਦੇ ਸੇਵਾ ਕੀਤੀ ਹੈ, ਸਿਮਰਨ ਕੀਤਾ ਹੈ, ਉਹਦੇ ਗੁਣਾਂ ਨੂੰ ਗਾਇਆ ਹੈ, ਗੁਰੂ ਨੂੰ ਮਿਲ ਕਰਕੇ ਉਹ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹਨ। ਵਿਖਿਆ ਪੋਹਿ ਨਾ ਸਕੀਏ, ਦੁਨਿਆਵੀ ਪਦਾਰਥ ਮਾਇਆ ਜਿਹੜੀ ਉਹਨਾਂ ਨੂੰ ਛੂਹ ਨਹੀਂ ਸਕਦੀ, ਪੋਹ ਨਹੀਂ ਸਕਦੀ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੂ। ਇਹ ਜੀਵ ਇਸਤਰੀ, ਇਹ ਆਤਮਾ ਫਿਰ ਜਿਸ ਪਰਮਾਤਮਾ ਤੋਂ ਪੈਦਾ ਹੋਈ ਹੈ, ਜਹ ਤੇ ਉਪਜੀ, ਕਿਉਂਕਿ ਉਹ ਪਰਮਾਤਮਾ ਨੇ ਸਰੀਰ ਵਿੱਚ ਜੋਤ ਰੱਖੀ ਹੈ, ਤਾਂ ਇਹ ਮਨੁੱਖ ਇਸ ਧਰਤੀ ਤੇ ਆਇਆ, ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ ਤਾਂ ਤੂੰ ਜਗ ਮਹਿ ਆਇਆ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਹ ਤੇ ਉਪਜੀ ਤਹ ਮਿਲੀ, ਜਿਸ ਪਰਮਾਤਮਾ ਤੋਂ ਇਹ ਜੀਵ ਪੈਦਾ ਹੋਇਆ ਹੈ ਫਿਰ ਉਸ ਪਰਮਾਤਮਾ ਦੇ ਨਾਲ ਇਹ ਮਿਲ ਜਾਂਦਾ ਹੈ। ਸੱਚੀ ਪ੍ਰੀਤ ਸਮਾਹੋ, ਸੱਚੀ ਪ੍ਰੀਤ ਕਰਨ ਦੇ ਨਾਲ, ਪਰਮਾਤਮਾ ਦੇ ਨਾਲ ਪ੍ਰੇਮ ਕਰਨ ਦੇ ਨਾਲ ਇਹ ਮਨੁੱਖ ਪਰਮਾਤਮਾ ਦੀ ਪ੍ਰਾਪਤੀ ਕਰ ਲੈਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਵਈਆਂ ਦੇ ਅੰਦਰ ਜ਼ਿਕਰ ਕਰਦੇ ਹਨ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਲ ਪ੍ਰੇਮ ਕੀਤਾ, ਉਹਨਾਂ ਨੇ ਉਸ ਪਰਮਾਤਮਾ ਪ੍ਰਭੂ ਨੂੰ ਹੀ ਪ੍ਰਾਪਤੀ ਕਰ ਲਈ ਹੈ। ਸੱਚੀ ਪ੍ਰੀਤ ਜਿਨ੍ਹਾਂ ਨੇ ਜੋੜੀ ਹੈ, ਸਤਿਗੁਰੂ ਜੀ ਕਹਿੰਦੇ ਫਿਰ ਉਹ ਮਨੁੱਖ ਜਿੱਥੋਂ ਪੈਦਾ ਹੋਇਆ ਇਹ ਇਨਸਾਨ ਸੀ, ਉਹ ਪਰਮਾਤਮਾ ਦੀ ਜੋਤ ਵਿੱਚੋਂ ਉਸੇ ਜੋਤ ਦੇ ਨਾਲ ਇਹ ਉਸ ਪਰਮਾਤਮਾ ਦੇ ਨਾਲ ਮਿਲ ਜਾਂਦਾ ਹੈ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੜੀਆਹੁ। ਕਰ ਦਾ ਅਰਥ ਹੈ ਹੱਥ। ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਪਾਰ ਬ੍ਰਹਮ ਨੇ ਹੱਥ ਫੜ ਕਰਕੇ ਤੇ ਇਹਨੂੰ ਆਪਣਾ ਬਣਾ ਲਿਆ ਏ, ਆਪਣੇ ਨਾਲ ਜੋੜ ਲਿਆ ਏ, ਇਹਦਾ ਹੱਥ ਫੜ ਲਿਆ ਏ। ਬਹੁੜ ਨ ਵਿਛੜੀਆਂ, ਫਿਰ ਇਹ ਜੀਵ ਇਸਤਰੀ, ਇਹ ਮਨੁੱਖ ਨਾਮ ਜਪਣ ਵਾਲੀ ਬੰਦਗੀ ਵਾਲੀ ਰੂਹ ਇੱਕ ਵਾਰੀ ਪਰਮਾਤਮਾ ਦੇ ਨਾਲ ਜੁੜ ਜਾਂਦੀ ਹੈ। ਜਦੋਂ ਪਰਮਾਤਮਾ ਹੱਥ ਫੜ ਲੈਂਦਾ ਹੈ, ਬਹੁੜ ਨ ਵਿਛੜੀਆਂ, ਦੁਬਾਰਾ ਇਹ ਮਨੁੱਖ ਉਹ ਪਰਮਾਤਮਾ ਤੋਂ ਵਿਛੜਦਾ ਨਹੀਂ ਹੈ। ਮਿਲਿਆ ਹੋਏ ਨਾ ਵਿਛੜੈ, ਜੇ ਆਪ ਮੇਲੇ ਕਰਤਾਰ, ਜੇ ਉਹ ਪਰਮਾਤਮਾ ਆਪ ਮੇਲ ਲਵੇ, ਕਦੇ ਮਿਲਿਆ ਹੋਇਆਂ ਨੂੰ ਕੋਈ ਵਿਛੋੜ ਨਹੀਂ ਸਕਦਾ। ਬਾਰ ਜਾਊਂ ਲੱਖ ਬੇਰੀਆਂ ਹਰ ਸੱਜਣ ਅਗਮ ਅਗਾਹੂ। ਸਤਿਗੁਰੂ ਜੀ ਕਹਿੰਦੇ ਮੈਂ ਉਸ ਪਰਮਾਤਮਾ ਜਿਹੜਾ ਅਗਮ ਆ, ਇਹਨਾਂ ਇੰਦਰੀਆਂ ਦੀ ਪਹੁੰਚ ਤੋਂ ਪਰੇ ਆ, ਅਗਾਹੋ ਜਿਹੜਾ ਡੂੰਘਾ ਹੈ, ਜਿਹਦਾ ਕੋਈ ਅੰਤ ਨਹੀਂ ਪਾ ਸਕਦਾ, ਉਹ ਸੱਜਣ ਸਾਡਾ ਮਿੱਤਰ ਹੈ। ਐਸੇ ਮਿੱਤਰ ਪਰਮਾਤਮਾ ਜਿਹੜਾ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਜਿਹਨੂੰ ਹੱਥਾਂ ਦੇ ਨਾਲ ਛੂਹਿਆ ਨਹੀਂ ਜਾ ਸਕਦਾ, ਅੱਖੀਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਜੀਭੇ ਬਾਝੋਂ ਬੋਲਣਾ। ਸਤਿਗੁਰੂ ਜੀ ਕਹਿੰਦੇ ਉਸ ਪਰਮਾਤਮਾ ਨੂੰ ਜਿਹੜਾ ਅਗੰਮ ਆ, ਪਹੁੰਚ ਤੋਂ ਪਰੇ ਆ, ਉਹ ਪਰਮਾਤਮਾ ਨੂੰ ਨਾਮ ਜਪ ਕੇ ਪਾਇਆ ਜਾਂਦਾ ਹੈ, ਉਹ ਡੂੰਘਾ ਹੈ। ਉਸ ਪਰਮਾਤਮਾ ਸੱਜਣ ਮਿੱਤਰ ਤੋਂ ਬਾਰ ਜਾਊਂ ਲੱਖ ਬੇਰੀਆ, ਇੱਕ ਵਾਰੀ ਨਹੀਂ, 100 ਵਾਰੀ ਨਹੀਂ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਲੱਖਾਂ ਵਾਰੀ ਮੈਂ ਉਸ ਪਰਮਾਤਮਾ ਤੋਂ ਵਾਰਨੇ ਤੇ ਬਲਿਹਾਰ ਜਾਨਾ ਏ। ਸਰਮ ਪਈ ਨਾਰਾਇਣ ਨਾਨਕ ਦਰ ਪਈਆਹੁ। ਫਿਰ ਉਹ ਪਰਮਾਤਮਾ ਦਾ ਦਰ ਉੱਤੇ ਜਿਹੜੀਆਂ ਜੀਵ ਇਸਤਰੀਆਂ ਪੈ ਜਾਂਦੀਆਂ, ਜਿਹੜੇ ਮਨੁੱਖ ਉਸ ਪਰਮਾਤਮਾ ਦਾ ਨਾਮ ਧਿਆਉਂਦੇ, ਉਹਦੀ ਓਟ ਆਸਰਾ ਤੱਕਦੇ ਆ, ਸਰਮ ਪਈ ਨਾਰਾਇਣ, ਫਿਰ ਉਹ ਪਰਮਾਤਮਾ ਨੂੰ ਉਹਨਾਂ ਦੇ ਲਾਜ ਆਇਆਂ ਦੀ, ਜਿਹੜੀ ਸ਼ਰਨ ਆਇਆਂ ਦੀ ਲਾਜ ਆ, ਉਹ ਰੱਖਣੀ ਪੈਂਦੀ। ਪਰਮਾਤਮਾ ਦਾ ਜਿਹੜਾ ਮਨੁੱਖ ਹੋ ਜਾਂਦਾ ਹੈ, ਦਰ ਤੇ ਆਣ ਤੇ ਡਿੱਗ ਜਾਂਦਾ ਹੈ, ਸਗਲ ਦੁਆਰ ਕੋ ਛਾਡ ਕੈ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਜਿਹੜਾ ਸਾਰਿਆਂ ਦੁਆਰਿਆਂ ਨੂੰ ਛੱਡ ਕਰਕੇ ਗੁਰੂ ਦੇ ਦੁਆਰੇ ਉੱਤੇ ਆਣ ਕਰਕੇ ਡਿੱਗ ਜਾਂਦਾ ਹੈ, ਸਤਿਗੁਰੂ ਜੀ ਕਹਿੰਦੇ ਫਿਰ ਉਹ ਦਰ ਆਇਆਂ ਦੀ ਪਰਮਾਤਮਾ ਲਾਜ ਰੱਖਦਾ ਹੈ, ਸ਼ਰਮ ਰੱਖਦਾ ਹੈ, ਇੱਜ਼ਤ ਰੱਖਦਾ ਹੈ। ਸਰਮ ਪਈ ਨਾਰਾਇਣ ਨਾਨਕ ਦਰ ਪਈਆਹੁ, ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕਿ ਪੋਹ ਦਾ ਮਹੀਨਾ ਉਹਨਾਂ ਮਨੁੱਖਾਂ ਵਾਸਤੇ ਸਦਾ ਹੀ ਸੁੱਖ ਦਿੰਦਾ ਹੈ। ਕਿੰਨਾ ਮਨੁੱਖਾਂ ਨੂੰ ਸੁੱਖ ਦਿੰਦਾ ਹੈ ਤੇ ਸੁੱਖ ਜਾਪਦਾ ਹੈ, ਉਹਨਾਂ ਨੂੰ ਕਦੇ ਆਲਸ ਸਤਾਉਂਦਾ ਨਹੀਂ ਆ, ਨੀਂਦ ਸਤਾਉਂਦੀ ਨਹੀਂ ਆ, ਉਹ ਸਦਾ ਪਰਮਾਤਮਾ ਨਾਲ ਜੁੜੇ ਰਹਿੰਦੇ ਹਨ, ਜਿੰਨੀ ਮਰਜ਼ੀ ਠੰਡ ਹੋਵੇ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ, ਜਿਨ੍ਹਾਂ ਨੂੰ ਉਹ ਪਰਮਾਤਮਾ ਬਖਸ਼ ਲੈਂਦਾ ਹੈ, ਨਦਰ ਕਰ ਦਿੰਦਾ ਹੈ ਆਪਣੇ ਨਾਲ ਬੇਪਰਵਾਹ ਪਰਮਾਤਮਾ, ਜਿਹਨੂੰ ਕਿਸੇ ਦੀ ਪਰਵਾਹ ਨਹੀਂ ਹੈ, ਜਿਸ ਬਖਸ਼ ਲੈਂਦਾ ਹੈ, ਜਿਸ ਮਨੁੱਖ ਤੇ ਨਦਰ ਕਰ ਦਿੰਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਪੋਖ ਸੁਹੰਦਾ ਸਰਬ ਸੁਖ, ਇਹ ਪੋਹ ਦਾ ਮਹੀਨਾ ਉਹਨਾਂ ਵਾਸਤੇ ਸਦਾ ਸੁੱਖ ਲੈ ਕਰਕੇ ਆਉਂਦਾ ਹੈ।
ਜਿਨ੍ਹਾਂ ਤੇ ਪਰਮਾਤਮਾ ਨਜ਼ਰ ਕਰਦਾ ਏ, ਮਿਹਰ ਕਰਦਾ ਏ। ਅੱਜ ਦੇ ਮਹੀਨੇ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਹੈ ਕਿ ਜਿੰਨੀ ਮਰਜ਼ੀ ਇਸ ਮਹੀਨੇ ਵਿੱਚ ਠੰਡ ਹੋਵੇ, ਤੁਖਾਰ ਹੋਵੇ, ਬਰਫ਼ ਪੈਂਦੀ ਹੋਵੇ, ਕੱਕਰ ਪੈਂਦਾ ਹੋਵੇ, ਜਿਨ੍ਹਾਂ ਨੂੰ ਜੀਵ ਇਸਤਰੀਆਂ ਨੂੰ ਉਹ ਪਰਮਾਤਮਾ ਨੇ ਆਪਣੇ ਕੰਠ ਨਾਲ ਮੇਲ ਲਿਆ ਏ, ਉਹਨਾਂ ਨੂੰ ਕਦੇ ਵੀ ਇਹ ਠੰਡ ਜਿਹੜੀ ਉਹ ਵਿਆਪਦੀ ਨਹੀਂ ਆ। ਉਹਨਾਂ ਦਾ ਮਨ ਜਿਹੜਾ ਪਰਮਾਤਮਾ ਦੇ ਚਰਨਾਂ ਵਿੱਚ ਵਿੱਝਾ ਰਹਿੰਦਾ ਹੈ, ਦਰਸ਼ਨਾਂ ਦੀ ਸਦਾ ਉਹਨਾਂ ਨੂੰ ਤਾਂਘ ਲੱਗੀ ਰਹਿੰਦੀ ਹੈ। ਜਿਨ੍ਹਾਂ ਨੇ ਉਸ ਪਰਮਾਤਮਾ ਦਾ ਆਸਰਾ ਤੱਕਿਆ ਹੈ, ਉਹ ਸਦਾ ਸੇਵਾ ਭਾਵਨਾ ਦਾ ਲਾਭ ਖੱਟਦੇ ਹਨ। ਉਹਨਾਂ ਦੇ ਨੇੜੇ ਮਾਇਆ ਨਹੀਂ ਆਉਂਦੀ। ਜਿਨ੍ਹਾਂ ਨੂੰ ਗੁਰੂ ਮਿਲ ਜਾਂਦਾ ਹੈ, ਜਿਹੜੇ ਉਸ ਪਰਮਾਤਮਾ ਦਾ ਨਾਮ ਧਿਆਉਂਦੇ, ਉਸਤਤ ਕਰਦੇ ਹਨ, ਫਿਰ ਜਿਸ ਤੋਂ ਇਹ ਮਨੁੱਖ ਪੈਦਾ ਹੋਇਆ ਉਸ ਪਰਮਾਤਮਾ ਦੇ ਨਾਲ ਮਿਲ ਜਾਂਦਾ ਹੈ, ਉਹ ਪਰਮਾਤਮਾ ਇਹਨੂੰ ਆਪਣਾ ਬਣਾ ਲੈਂਦਾ ਹੈ। ਸਤਿਗੁਰੂ ਜੀ ਕਹਿੰਦੇ ਪੋਹ ਦਾ ਮਹੀਨਾ ਉਹਨਾਂ ਵਾਸਤੇ ਸਦਾ ਸੁਖੀ ਹੈ, ਸੁਖਿਆਂ ਭਰਿਆ ਹੈ। ਜਿਹੜਾ ਮਨੁੱਖ ਪਰਮਾਤਮਾ ਬੇਪਰਵਾਹ ਜਿਨ੍ਹਾਂ ਤੇ ਬਖਸ਼ਿਸ਼ ਕਰ ਦਿੰਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਮਿਹਰ ਰਹਿਮਤ ਵਰਤਾਉਣ ਆਪਣੇ।